ਸਿਸਟ ਹੋ ਗਿਆ, ਆਪਰੇਸ਼ਨ ਕਰਾਏ ਚਾਰ ਨੱਕ ਦੇ।
ਅੱਛਾ ਜੀ।
ਉਹ ਚਾਰ ਆਪਰੇਸ਼ਨ ਹੋਣ ਦੇ ਬਾਅਦ ਵੀ ਐਲਰਜੀ ਨਹੀਂ ਹਟੀ। ਤਰੀਕਾ ਦੱਸੋ ਹੱਲ। ਕਹਿੰਦੇ ਤੁਹਾਡੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ, ਬੈਕਟੀਰੀਆ ਤੁਹਾਡੇ ਤੇ ਅਟੈਕ ਕਰ ਦਿੰਦਾ। ਵੀ ਹੋਰ ਤਾਂ ਕੁਝ ਹੈ ਨਹੀਂ। ਉਹ ਕਹਿੰਦੇ ਜਿਹੜਾ ਤੁਸੀਂ ਦੁੱਧ ਪੀਂਦੇ ਹੋ ਜਾਂ ਜਿਹੜੇ ਸਬਜ਼ੀਆਂ ਖਾਂਦੇ ਹੋ, ਇਹਨਾਂ 'ਚ ਪ੍ਰੋਬਲਮ ਹੈ। ਦੋਨੋਂ ਕਿਤੇ ਨਾ ਕਿਤੇ ਐਲਰਜੀ ਤਾਂ ਹੀ ਆਉਂਦੀ ਹੈ, ਕਿਤੋਂ ਕਿਤੋਂ ਆਇਆ ਸੀ।
ਇਹ ਗੱਲ ਕਰੀਏ, ਇੱਕ ਆਪਦੀ ਐਲਰਜੀ ਨੂੰ ਦੂਰ ਕਰਨ ਲਈ ਅੱਜ ਤੁਸੀਂ ਔਰਗੈਨਿਕ ਖੇਤੀ 'ਚ ਪੈ ਚੁੱਕੇ ਹੋ। ਪਹਿਲਾਂ ਕੋਈ ਵੀ ਖੇਤੀ ਤੱਕ ਕੋਈ ਦੂਰ ਦੂਰ ਤੱਕ ਸੰਬੰਧ ਨਹੀਂ।
ਸਾਡੇ ਖਾਨਦਾਨ 'ਚ ਐਕਸਪੀਰੀਅੰਸ ਹੈ ਨਹੀਂ, ਸ਼ਹਿਰ 'ਚ ਰਹਿੰਦੇ ਨੇ, ਕਦੇ ਖੇਤੀਬਾੜੀ ਕੀਤੀ ਨਹੀਂ ਕਦੇ। ਨੈਚੁਰਲ ਤਰੀਕੇ ਨਾਲ ਅਸੀਂ ਕਰਦੇ ਜੋ ਕਰਨਾ ਹੈ, ਜਾਂ ਅਸੀਂ ਨਿੰਮ ਦੇ ਪੱਤੇ ਉਬਾਲ ਕੇ, ਅੱਕ ਦੇ ਪੱਤੇ ਉਬਾਲ ਕੇ ਉਹਦੀ ਸਪਰੇਅ ਕਰ ਦਈਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਇੰਦਰਪਾਲ ਸਿੰਘ ਭਮਾਲੀ, Be Positive punjabi channel ਤੋਂ। ਆਪਾਂ ਅੱਜ ਬੱਦੋਵਾਲ ਦੇ ਨੇੜੇ ਜੀਟੀ ਰੋਡ ਆ, ਉੱਥੇ ਖੜੇ ਆ। ਇਹ ਜਦੋਂ ਰਸਤਾ ਜਾਂਦੇ ਆਪਾਂ ਮੁੱਲਾਂਪੁਰ ਤੋਂ ਲੁਧਿਆਣੇ, ਇੱਕ ਜ਼ਹਿਰ ਬਲੀ ਦੇ ਸਾਹਮਣੇ ਬਿਲਕੁਲ ਔਰਗੈਨਿਕ ਖੇਤੀ ਹੁੰਦੀ ਆ ਤੇ ਇਹ ਖੇਤੀ ਵਿੱਚ ਸਬਜ਼ੀਆਂ ਬੀਜੀ ਜਾਂਦੀਆਂ ਤਰ੍ਹਾਂ ਤਰ੍ਹਾਂ ਦੀਆਂ ਤੇ ਹੋਰ ਕੰਮ ਆਲੂ ਵਗੈਰਾ ਜਾਂ ਸਭ ਕੁਝ ਕੀਤਾ ਜਾਂਦਾ, ਔਰਗੈਨਿਕ ਕੀਤਾ ਜਾਂਦਾ। ਕੋਈ ਦਵਾਈ ਦੀ ਵਰਤੋਂ ਨਹੀਂ ਕੀਤੀ ਜਾਂਦੀ, ਕੋਈ ਯੂਰੀਆ ਦੀ ਵਰਤੋਂ ਨਹੀਂ ਕੀਤੀ ਜਾਂਦੀ। ਤੇ ਇਹਨੂੰ ਕਰ ਕੌਣ ਰਿਹਾ? ਇਹਨੂੰ ਇੱਕ ਸਰਕਾਰੀ ਪੁਲਿਸ ਆਫਿਸਰ jarnailsingh ਜੀ ਕਰ ਰਹੇ ਨੇ। ਪਿਛਲੇ ਇੱਕ ਸਾਲ ਤੋਂ ਕੰਮ ਕਰ ਰਹੇ ਨੇ। ਉਹਨਾਂ ਤੋਂ ਜਾਣਦੇ ਆ ਉਹ ਇੱਧਰ ਕਿਵੇਂ ਆਏ, ਕਿਵੇਂ ਖੇਤੀ ਕਰਦੇ ਆ, ਕੀ ਕੀ ਬੈਨੀਫਿਟ ਲਈ ਕਰ ਰਹੇ ਆ, ਕੀ ਕੀ ਸੋਚ ਕੇ ਕਰ ਰਹੇ ਨੇ। ਮਿਲਦੇ ਆ ਆਪਾਂ jarnailsingh ਜੀ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ
ਇੱਕ ਤੁਸੀਂ ਪੁਲਿਸ ਆਫਿਸਰ ਹੋ ਪੁਲਿਸ ਆਫਿਸਰ ਕੰਟਰੀ ਡਿਊਟੀ ਕਰ ਰਹੇ ਹੋ ਤੇ ਡਿਊਟੀ ਕਰਦੇ ਕਰਦੇ ਤੁਹਾਡਾ ਕੀ ਮਨ ਹੋਇਆ ਹੈ ਜਾਂ ਕਿ ਇੱਕ ਔਰਗੈਨਿਕ ਖੇਤੀ ਕਰਨੀ ਆਪਣੇ ਕਦਮ ਚੁੱਕੇ ਤੁਸੀਂ?
ਜੀ। ਜੀ। ਐਕਚੁਅਲੀ ਨਾ ਮੈਨੂੰ ਥੋੜ੍ਹੀ ਜਿਹੀ ਐਲਰਜੀ ਹੋ ਗਈ ਸੀਗੀ, ਸਾਈਨੋਸਿਸਟ ਹੋ ਗਿਆ, ਆਪਰੇਸ਼ਨ ਕਰਾਏ ਚਾਰ ਨੱਕ ਦੇ।
ਅੱਛਾ ਜੀ।
ਉਹ ਚਾਰ ਆਪਰੇਸ਼ਨ ਹੋਣ ਦੇ ਬਾਅਦ ਵੀ ਐਲਰਜੀ ਨਹੀਂ ਹਟੀ। ਫਿਰ ਡਾਕਟਰ ਨੂੰ ਪੁੱਛਿਆ ਵੀ ਕਾਰਨ ਕੀ ਹੈ, ਹੱਲ ਕੀ ਹੈ। ਉਹ ਬਸ ਕਹਿੰਦੇ ਮਿੱਟੀ ਘੱਟੇ ਦੀ ਐਲਰਜੀ ਹੈ, ਨਵੇਂ ਮੌਸਮ ਚੇਂਜ ਹੁੰਦਾ ਉਦੋਂ ਐਲਰਜੀ ਹੈ, ਇਹ ਤੁਹਾਨੂੰ ਹੋਣੀ ਹੋਣੀ ਹੈ, ਇਹਦਾ ਕੋਈ ਹੱਲ ਨਹੀਂ, ਸੈਟਰੀਜ਼ਨ ਖਾਈ ਜਾਓ, ਲੀਵੋਸੈਟਰੀਜ਼ਨ ਖਾਈ ਜਾਓ, ਠੀਕ ਰਹੂਗਾ। ਅਸੀਂ ਕਿਹਾ ਵੀ ਇਹਦਾ ਕੋਈ ਹੱਲ ਹੈ ਨਹੀਂ, ਕੋਈ ਸਾਨੂੰ ਤਰੀਕਾ ਦੱਸੋ ਹੱਲ। ਕਹਿੰਦੇ ਤੁਹਾਡੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ, ਬੈਕਟੀਰੀਆ ਤੁਹਾਡੇ ਤੇ ਅਟੈਕ ਕਰ ਦਿੰਦਾ।
ਇਮਿਊਨਿਟੀ ਕਮਜ਼ੋਰ, ਠੀਕ ਹੈ।
ਇਮਿਊਨਿਟੀ ਵੈਸੇ ਕਿਹਾ ਵੀ ਕਿਵੇਂ ਵਧੂ? ਉਹ ਕਹਿੰਦੇ ਤੁਸੀਂ ਖਾਂਦੇ ਕੀ ਹੋ? ਮੈਂ ਕਿਹਾ ਅਸੀਂ ਤਾਂ ਕੁਛ ਵੀ ਨਹੀਂ ਖਾਂਦੇ, ਆਪਾਂ ਵੈਜੀਟੇਰੀਅਨ ਬੰਦੇ ਆ, ਨੋਨ ਵੈਜ ਖਾਂਦੇ ਨਹੀਂ, ਵੀ ਹੋਰ ਤਾਂ ਕੁਝ ਹੈ ਨਹੀਂ। ਉਹ ਕਹਿੰਦੇ ਜਿਹੜਾ ਤੁਸੀਂ ਦੁੱਧ ਪੀਂਦੇ ਹੋ ਜਾਂ ਜਿਹੜੇ ਸਬਜ਼ੀਆਂ ਖਾਂਦੇ ਹੋ, ਇਹਨਾਂ 'ਚ ਪ੍ਰੋਬਲਮ ਹੈ। ਦੋਨੋਂ ਕਿਤੇ ਨਾ ਕਿਤੇ ਐਲਰਜੀ ਤਾਂ ਹੀ ਆਉਂਦੀ ਹੈ, ਕਿਤੋਂ ਕਿਤੇ ਤੁਹਾਨੂੰ ਕੋਈ ਉਹ ਚੀਜ਼ ਰਿਐਕਟ ਕਰਦੀ ਹੈ ਬੋਡੀ 'ਚ, ਉਹ ਤੁਹਾਡੀ ਇਮਿਊਨਿਟੀ ਡਾਊਨ ਹੁੰਦੀ ਹੈ। ਤੇ ਇਹਨੂੰ ਇੰਪਰੂਵ ਕਰਨ ਲਈ ਤੁਸੀਂ ਸਬਜ਼ੀਆਂ ਸੁਬਜ਼ੀਆਂ ਜਾਂ ਖਾਣਾ ਪੀਣਾ ਚੇਂਜ ਕਰੋ। ਉਹਦੇ ਚੱਕਰ 'ਚ ਅਸੀਂ ਫਿਰ ਔਰਗੈਨਿਕ ਸਬਜ਼ੀਆਂ ਲੱਭਣ ਲੱਗ ਗਏ।
ਠੀਕ ਹੈ।
ਵੀ ਔਰਗੈਨਿਕ ਸਬਜ਼ੀ ਖਾਓ, ਵਧੀਆ ਦਾਲਾਂ ਖਾਓ, ਵਧੀਆ ਚੀਜ਼ਾਂ ਖਾਓ, ਵੀ ਇਸ ਚੀਜ਼ ਨੂੰ ਸਿਹਤ ਨੂੰ ਇੰਪਰੂਵ ਕਰੀਏ।
ਉਹ ਚੱਕਰ 'ਚ ਇਸ ਲਾਈਨ 'ਚ ਆ ਗਏ। ਤੇ ਉਹਦੇ ਲਈ ਅਸੀਂ ਫਿਰ ਖੇਤ ਲੱਭਦੇ ਸੀ ਵੀ ਚਲੋ ਆਪਾਂ ਆਪਣੇ ਘਰ ਵਾਸਤੇ ਸਬਜ਼ੀਆਂ ਸੁਬਜ਼ੀਆਂ ਲਾਣੀਆਂ ਨੇ।
ਹਾਂਜੀ।
ਜਾਂ ਪਤਾ ਕਰਕੇ ਕੋਈ ਮਾਲੀ ਰੱਖਾਂਗੇ, ਕੋਈ ਬੰਦਾ ਰੱਖਾਂਗੇ, ਕਿਉਂਕਿ ਅਸੀਂ ਕਦੇ ਖੇਤੀ ਕੀਤੀ ਨਹੀਂ।
ਠੀਕ ਹੈ ਜੀ।
ਤੇ ਉਹ ਚੱਕਰ 'ਚ ਅਸੀਂ ਕਰਦੇ ਕਰਦੇ ਇੱਥੇ ਆ ਗਏ। ਇੱਥੇ ਆਹ ਫਿਰ ਜਗ੍ਹਾ ਮਿਲ ਗਈ ਵੀ ਚਲੋ ਇਹ ਤੁਸੀਂ ਔਰਗੈਨਿਕ ਕਰ ਲਓ। ਤੇ ਉਹ ਕਰਦੇ ਕਰਦੇ ਫਿਰ ਇੱਥੇ ਸਬਜ਼ੀਆਂ ਇੰਨੀਆਂ ਹੋ ਗਈਆਂ ਵੀ ਸਾਨੂੰ ਸਮਝ ਨਾ ਆਵੇ, ਫਿਰ ਸਬਜ਼ੀਆਂ ਵੱਧ ਗਈਆਂ। ਅਸੀਂ ਪਹਿਲਾਂ ਤਾਂ ਗੁਰਦੁਆਰੇ ਵੀ ਦੇਤੀਆਂ, ਲੰਗਰ ਲੂੰਗਰ ਦਿੰਦੇ ਰਹੇ ਵੀ ਚਲੋ ਕੋਈ ਨਹੀਂ। ਫਿਰ ਉਸ ਚੀਜ਼ ਨੂੰ ਹੌਲੀ ਹੌਲੀ ਕਰਦੇ ਅਸੀਂ ਕਿਹਾ ਫਿਰ ਲੋਕਾਂ ਨੂੰ ਦਿੰਦੇ ਹਾਂ।
ਠੀਕ ਹੈ।
ਫਿਰ ਉਸ ਚੀਜ਼ ਨੂੰ ਕਨਵਰਟ ਹੋ ਗਿਆ ਇੱਧਰਲੇ ਪਾਸੇ। ਫਿਰ ਇਹਨੂੰ ਮਿਸਿਸ ਦੇ ਨਾਂ 'ਤੇ ਫਰਮ ਬਣਾਈ ਹੈ, ਮਿਸਿਸ ਦੇ ਨਾਂ 'ਤੇ ਸਾਰਾ ਕੁਝ ਹੈਗਾ। ਫਿਰ ਮਿਸਿਸ ਨੂੰ ਵੀ ਕੋਰਸ ਕਰਾਇਆ ਇਸ ਤੇ ਔਰਗੈਨਿਕ ਦਾ।
ਅੱਛਾ।
ਯੂਨੀਵਰਸਿਟੀ ਕੋਰਸ ਕੀਤਾ 21 ਦਿਨ ਦਾ, ਕਦੇ 5 ਦਿਨ ਦਾ। ਔਰਗੈਨਿਕ ਸਬਜ਼ੀਆਂ ਬਾਰੇ ਡਾਕਟਰ ਉੱਥੇ ਹੈਗੇ ਮਿਸਟਰ ਵਾਲੀਆ ਜੀ।
ਅੱਛਾ ਜੀ।
ਤੇ ਉਹਨਾਂ ਨੇ ਵੀ ਸਾਨੂੰ ਗਾਈਡ ਕੀਤਾ। ਫਿਰ ਐਸ ਐਸ ਵਾਲੀਆ, ਸੁਰਜੀਤ ਸਿੰਘ ਵਾਲੀਆ ਨੇ, ਔਰਗੈਨਿਕ ਡਾਇਰੈਕਟਰ ਨੇ PAU ਦੇ, ਤੇ ਇੱਕ ਡਾਕਟਰ ਲਖਵਿੰਦਰ ਕੌਰ ਨੇ ਐਕਸਟੈਂਸ਼ਨ 'ਚ, ਫਿਰ ਉਹਨਾਂ ਨੇ ਸਾਨੂੰ ਇੰਟਰੋਡਿਊਸ ਕੀਤਾ, ਇੱਥੇ ਦੀ ਮਿੱਟੀ ਚੈੱਕ ਕੀਤੀ, ਉਹ ਸਿਸਟਮ ਬਣਾਇਆ। ਫਿਰ ਅਸੀਂ ਟ੍ਰੇਨਿੰਗ ਲਈ, ਫਿਰ ਅਸੀਂ ਕੰਮ ਸ਼ੁਰੂ ਕੀਤਾ ਇੱਥੇ। ਫਿਰ ਇਸ ਕੰਮ 'ਚ ਅਸੀਂ ਪੈ ਗਏ।
ਤੁਹਾਨੂੰ ਐਲਰਜੀ ਕਿਹੜੇ ਸੰਨ 'ਚ ਹੁੰਦੀ ਆ?
ਇਹ ਤਾਂ 2001 'ਚ ਪਹਿਲਾਂ ਆਪਰੇਸ਼ਨ ਕਰਾਇਆ ਸੀ, ਉਸ ਤੋਂ ਪਹਿਲਾਂ ਦੀ ਐਲਰਜੀ ਹੈ।
ਉਸ ਤੋਂ ਪਹਿਲੇ ਐਲਰਜੀ।
98, 99 ਦੀ ਲਾ ਲਓ। ਸਾਲ 2 ਸਾਲ ਦੋਨੇ ਦਵਾਈਆਂ ਖਾ ਕੇ ਨਹੀਂ ਚੱਲਿਆ ਕੰਮ। 2001 ਚ ਪਹਿਲੀ ਵਾਰ ਆਪਰੇਸ਼ਨ ਕਰਾਇਆ ਸੀ।
ਇਹ ਗੱਲ ਕਰੀਏ, ਇੱਕ ਆਪਦੀ ਐਲਰਜੀ ਨੂੰ ਦੂਰ ਕਰਨ ਲਈ ਅੱਜ ਤੁਸੀਂ ਔਰਗੈਨਿਕ ਖੇਤੀ 'ਚ ਪੈ ਚੁੱਕੇ ਹੋ। ਪਹਿਲਾਂ ਕੋਈ ਵੀ ਖੇਤੀ ਤੱਕ ਕੋਈ ਦੂਰ ਦੂਰ ਤੱਕ ਸੰਬੰਧ ਨਹੀਂ।
ਸਾਡੇ ਖਾਨਦਾਨ 'ਚ ਐਕਸਪੀਰੀਅੰਸ ਹੈ ਨਹੀਂ, ਸ਼ਹਿਰ 'ਚ ਰਹਿੰਦੇ ਨੇ, ਕਦੇ ਖੇਤੀਬਾੜੀ ਕੀਤੀ ਨਹੀਂ ਕਦੇ। ਇਸ ਕੰਮ 'ਚ ਸਾਨੂੰ ਕੋਈ ਐਕਸਪੀਰੀਅੰਸ ਨਹੀਂ ਸੀਗਾ।
ਸਿੱਧੇ ਇਹ ਅੱਜ ਤੁਸੀਂ ਸਿੱਧੇ ਮੈਂ ਨਾ 2.5-3 ਕਿੱਲੇ ਹੋਣਗੇ ਜਿੱਥੇ ਆਪਾਂ ਖੜੇ ਹਾਂ।
ਜੀ।
ਤੁਸੀਂ ਥੋੜੀ ਵੀ ਖੇਤੀ ਕਰ ਸਕਦੇ ਜੇ ਘਰ ਲਈ ਚਾਹੀਦੀ, 2 ਵਿੱਘੇ 50 ਗਜ 'ਚ ਵੀ ਕਰ ਸਕਦੇ ਸੀਗੇ ਘਰ ਲਈ। ਤੁਸੀਂ ਸਿੱਧਾ ਆਪਣਾ
ਨਹੀਂ, ਇਹਦੇ ਲਈ ਅਸੀਂ ਬੜੇ ਕੀਤੇ ਉਪਰਾਲੇ। ਪਹਿਲਾਂ ਅਸੀਂ ਆਪਣੇ ਘਰ ਗਮਲੇ ਲਿਆਂਦੇ, ਕਿਸ਼ਤੀਆਂ ਲਿਆਂਦੀਆਂ, ਛੱਤ ਤੇ ਰੱਖੇ, ਬੜਾ ਕੁਝ ਕੀਤਾ। ਉਹ ਗੱਲ ਬਣਦੀ ਨਹੀਂ ਸੀ, ਸਬਜ਼ੀ ਬੜੀ ਉੱਠਦੀ ਸੀ, ਫਿਰ ਗਿਰ ਜਾਂਦੀ ਸੀ।
ਠੀਕ ਹੈ।
ਪੈਦਾਵਾਰ ਹੁੰਦੀ ਨਹੀਂ ਸੀ ਉਹਦੀ। ਸਾਨੂੰ ਫਿਰ ਕਈ ਚੀਜ਼ਾਂ ਨਹੀਂ ਸਮਝ ਆਈਆਂ। ਫਿਰ ਅਸੀਂ ਕਿਹਾ ਅਸੀਂ ਜ਼ਮੀਨ ਲੈਂਦੇ ਹਾਂ, ਧਰਤੀ ਲੈਂਦੇ ਹਾਂ, ਧਰਤੀ ਤੇ ਕਰਾਂਗੇ ਕੰਮ, ਤਾਂ ਫਿਰ ਇੱਧਰ ਆ ਗਏ।
ਇੱਧਰ ਆ ਗਏ। ਇਹ ਖੇਤੀ ਪਹਿਲਾਂ ਸ਼ੁਰੂ ਕਿੰਨੀ ਖੇਤੀ ਸ਼ੁਰੂ ਕੀਤੀ ਫਿਰ ਤੇ ਕਿੰਨੀ ਖੇਤੀ ਹੈ ਖੇਤ, ਕਿੰਨੇ ਏਕੜ ਲਏ, 2 ਏਕੜ ਲਏ, ਕਿੰਨੀ ਖੇਤੀ ਲਈ ਸੀ?
ਇੱਥੇ ਹੁਣ ਘੱਟੋ ਘੱਟ 3-4 ਕਿੱਲੇ ਨੇ।
3-4 ਕਿੱਲੇ ਹੈ, ਇਹ ਖੇਤੀ ਕਰਦੇ ਹੋ। ਜਦੋਂ ਬੀਜਦੇ ਹੋ, ਜ਼ਮੀਨ ਕਿਵੇਂ ਤਿਆਰ ਕਰਦੇ ਹੋ?
ਅਸੀਂ ਜ਼ਮੀਨ ਪਹਿਲਾਂ ਤਾਂ ਅਸੀਂ ਦੋ ਕੁ ਵਾਰੀ ਵਾਹੀ ਹੈ। ਪਹਿਲਾਂ ਸਰਦੀ 'ਚ ਪਿਛਲੀ ਵਾਰ ਅਕਤੂਬਰ ਸ਼ੁਰੂ ਕੀਤੇ, ਉਦੋਂ ਵਾਹੀ ਸੀ। ਫਿਰ ਅਸੀਂ ਜਦੋਂ ਗਰਮੀ ਦੀ ਲਾਈ ਲਾਸਟ ਦੀ ਹੈ, ਉਦੋਂ ਲਾਈ ਹੈ। ਤੇ ਹੁਣ ਇਸ ਵਾਰ ਅਸੀਂ ਬੰਦ ਕਰਤੀ ਜ਼ਮੀਨ ਵਾਹਣੀ।
ਅੱਛਾ ਜੀ।
ਅਸੀਂ ਹੁਣ ਇਹਦੇ 'ਚ ਇੱਕ ਤਹਿ ਤੋੜ ਹਲ ਆਂਦਾ, ਇਹ ਵੀ ਸਾਨੂੰ ਹੁਣ ਹੀ ਪਤਾ ਲੱਗਿਆ। ਉਹਦੇ ਨਾਲ ਪਹਿਲਾਂ ਤਹਿ ਤੁੜਵਾਈ ਇਹਦੀ ਸਾਰੇ ਖੇਤ ਦੀ।
ਅੱਛਾ ਜੀ।
ਵਿੱਚੋਂ ਤਹਿ ਤੋੜ ਕੇ ਫਿਰ ਅਸੀਂ ਉਹਨੂੰ ਵੱਲ ਵਾਹਿਆ।
ਹਾਂ।
ਹੁਣ ਅਸੀਂ ਇੱਥੇ ਟਰੈਕਟਰ ਨਹੀਂ ਵਾੜਨਾ।
ਟਰੈਕਟਰ ਵਾੜਦੇ ਨਹੀਂ ਹੁਣ?
ਹੁਣ 5 ਸਾਲ ਇਹਦੇ 'ਚ ਕੁਝ ਨਹੀਂ ਕਰਨਾ, 5-7 ਸਾਲ।
ਅੱਛਾ ਜੀ।
ਹੁਣ ਅਸੀਂ ਉਹ ਕਰਕੇ, ਤਿਆਰੀ ਕਰਕੇ, ਉੱਪਰ ਫਿਰ ਵਾਹ ਕੇ, ਫਸਲਾਂ ਲਾ ਕੇ ਉੱਪਰ ਪਰਾਲੀ ਪਾਤੀ।
ਅੱਛਾ ਜੀ।
ਹੁਣ ਅਸੀਂ ਇਹਨੂੰ ਛੇੜਨਾ ਨਹੀਂ। ਹੁਣ ਇਹੀ ਵੱਟਾਂ ਤੇ, ਇਹੀ ਬੈੱਡ ਤੇ, ਇਹੀ ਸਿਸਟਮ ਚੱਲਣਾ।
ਬੈੱਡ ਉਵੇਂ ਰੱਖੀ ਰੱਖਣਾ।
ਸਭ ਕੁਝ ਇਹੀ ਰਹਿਣਾ।
ਅੱਛਾ ਜੀ।
ਹੁਣ ਇਹਨੂੰ ਮਤਲਬ ਬਾਰ-ਬਾਰ ਬਦਲਣਾ ਨਹੀਂ। ਉਹ ਧਰਤੀ ਜਿਹੜੀ ਨਮੀ ਹੈ ਜਾਂ ਧਰਤੀ ਦੇ ਵਿੱਚ ਜਿਹੜੀ ਸੌਫਟਨੈਸ ਹੈ, ਉਹ ਇਹਦੀ ਕਾਇਮ ਰੱਖਣ ਲਈ ਪਰਾਲੀ ਪਾਈ ਹੈ ਫਿਰ।
ਜਦੋਂ ਆਪਾਂ ਜ਼ਮੀਨ ਤਿਆਰ ਕਰਦੇ ਆ, ਯੂਰੀਆ ਪਾਉਂਦੇ ਆ, ਫਿਰ ਯੂਰੀਆ ਦਾ ਤੁਸੀਂ ਕਿਹੜੀ ਖਾਦ ਪਾਉਂਦੇ ਹੋ?
ਅਸੀਂ ਸਾਲ ਪਹਿਲਾਂ ਇੱਥੇ ਪਾਇਆ ਸੀਗਾ ਆਹ ਦੇਸੀ ਰੇਹ ਜਿਹੜਾ ਹੁੰਦਾ ਉਹ ਗੋਬਰ ਵਾਲਾ।
ਠੀਕ ਹੈ।
ਜਿਹੜਾ ਖਾਦ ਹੁੰਦੀ ਪੁਰਾਣੀ, ਪਿੰਡਾਂ 'ਚੋਂ ਚੁਕਾਈ 25-30 ਟਰਾਲੀਆਂ, 20 ਟਰਾਲੀਆਂ ਇਸ ਖੇਤ 'ਚ ਪਾਈਆਂ, 20 ਕੁ ਟਰਾਲੀਆਂ ਇੱਧਰ ਪਾਈਆਂ, 15 ਕੁ ਟਰਾਲੀਆਂ ਪਿੱਛੇ ਵਾਲੇ ਪਾਈਆਂ।
ਜਦੋਂ ਖਾਦ ਲੈਣ ਜਾਂਦੇ ਸੀਗੇ, ਇਹ ਪ੍ਰਬੰਧ ਕੀਤਾ ਤੁਸੀਂ ਗੋਹੇ ਦਾ?
ਉਹ ਨਹੀਂ, ਉਹ ਜੇਸੀਬੀ ਮਸ਼ੀਨ ਨਾਲ ਗੱਲ ਹੋ ਗਈ, ਉਹਨੇ ਠੇਕਾ ਲੈ ਲਿਆ, ਕਹਿੰਦੇ ਅਸੀਂ ਚੁਕਾਵਾਂਗੇ।
ਅੱਛਾ, ਉਹਨਾਂ ਨੇ ਕਰਤਾ।
ਉਹਨਾਂ ਨੇ ਜਿਹਨੇ ਦੇਣੀ ਹੈ ਉਹਨੇ 700 ਰੁਪਏ ਟਰਾਲੀ ਲੈਣੀ ਹੈ, ਜਿਹਨੇ ਸੁੱਟ ਕੇ ਜਾਣੀ ਹੈ ਉਹਦਾ 1000 ਰੁਪਏ। ਉਹ 1500-1700 ਟਰਾਲੀ ਪੈਂਦੀ ਸੀ ਇੱਕ।
ਅੱਛਾ ਜੀ।
ਇੱਕ ਵਾਰੀ ਅਸੀਂ ਸਾਰੀ ਇੱਕ ਵਾਰੀ ਪਵਾਤੀਆਂ।
ਪਵਾਤੀਆਂ, ਠੇਕਾ ਹੀ ਦੇ ਦਿੱਤਾ ਇੱਕ ਬੰਦੇ ਨੂੰ।
ਬਸ ਠੇਕਾ ਦੇ ਦਿੱਤਾ, ਉਹ ਫਿਰ ਸਾਨੂੰ ਹੁਣ ਟੈਨਸ਼ਨ ਨਹੀਂ ਉਸ ਚੀਜ਼ ਦੀ।
ਟੈਨਸ਼ਨ ਨਹੀਂ।
ਧਰਤੀ ਚਲੀ ਗਈ, ਓਕੇ ਆ, ਹੁਣ ਨਵੀਂ ਚੱਲੀ ਜਾਣੀ ਹੈ।
ਤੇ ਤੁਸੀਂ ਗੱਲ ਕੀਤੀ, ਹੁਣ ਇਹ ਖੇਤੀ ਕਰਦੇ ਕਿੰਨੇ ਫਸਲ ਸਾਲ ਹੋਏ, ਕਿੰਨਾ ਟਾਈਮ ਕਰਦੇ ਨੇ?
ਇਹ ਤਾਂ ਇੱਕ ਸਾਲ ਹੋਇਆ।
ਇੱਕ ਸਾਲ ਹੋਇਆ। ਇੱਕ ਸਾਲ ਦੇ ਅੰਦਰ ਤੁਹਾਨੂੰ ਫਸਲ ਸੋਹਣੀ ਮਿਲ ਗਈ, ਫਲ ਸੋਹਣਾ ਮਿਲ ਗਿਆ?
ਫਸਲਾਂ ਸਰਦੀ 'ਚ ਵਧੀਆ ਮਿਲ ਜਾਂਦੀਆਂ, ਗਰਮੀ 'ਚ ਫਿਰ ਉਹ ਜਿਹੜਾ ਕੀੜ ਮਕੌੜਾ ਬਹੁਤ ਜ਼ਿਆਦਾ ਹੋ ਜਾਂਦਾ, ਚੀਜ਼ਾਂ ਬਹੁਤ ਖਰਾਬ ਹੁੰਦੀਆਂ ਨੇ।
ਅੱਛਾ ਜੀ।
ਉਹ ਫਿਰ ਗਰਮੀਆਂ 'ਚ ਪ੍ਰੋਬਲਮ ਆਉਂਦੀ ਹੈ। ਸਰਦੀਆਂ 'ਚ ਚੱਲ ਜਾਂਦਾ, ਠੰਡ 'ਚ ਉਹ ਕੀਟ ਕੂਟ ਨਹੀਂ ਹੁੰਦੇ। ਉਹਦੇ ਕਰਕੇ।
ਇਹ ਕੀ, ਇਹ ਜਾਣੀ ਕਿ ਗਰਮੀ ਵਿੱਚ ਕਿਹੜੀ ਕਿਹੜੀ ਤੁਹਾਨੂੰ, ਗਰਮੀ ਵਿੱਚ ਕਿਹੜੀ ਕਿਹੜੀ ਕੀੜਾਂ ਦਾ ਸਾਹਮਣਾ ਕਰਨਾ ਪੈਂਦਾ, ਫਿਰ ਉਹਦਾ ਹੱਲ ਹੈ ਕਿ ਨਹੀਂ ਹੈ?
ਉਹਦੇ ਹੱਲ ਕੁਛ ਕਰ ਸਕੇ ਹਾਂ, ਕੁਛ ਅਸੀਂ ਪੁੱਛ ਪੁੱਛ ਕੇ ਕਰਦੇ ਹਾਂ, ਕਦੇ ਯੂਨੀਵਰਸਿਟੀਆਂ ਨੂੰ, ਕਦੇ ਐਕਸਪਰਟ ਨੂੰ, ਕੋਈ ਪੁਰਾਣੇ ਕਿਸਾਨਾਂ ਨਾਲ ਟਾਈ ਅਪ ਕਰਦੇ ਹਾਂ। ਹੁਣ ਇੱਕ ਔਰਗੈਨਿਕ ਦਾ ਕੰਸੈਪਟ ਬਣਿਆ ਹੋਇਆ ਹੈ, ਪੀਏਯੂ ਨੇ ਔਰਗੈਨਿਕ ਕਿਸਾਨਾਂ ਦਾ ਇੱਕ ਕਲੱਬ ਬਣਾਇਆ ਹੋਇਆ। ਉਹਦੀ ਹਰ ਮਹੀਨੇ ਇੱਕ ਮੀਟਿੰਗ ਹੁੰਦੀ ਪੀਏਯੂ, ਉਹਨਾਂ ਨਾਲ ਸੰਪਰਕ ਕਰ ਲਈਦਾ, ਗਰੁੱਪ 'ਚ ਪਾ ਦਈਦਾ, ਉਹ ਕੋਈ ਨਾ ਕੋਈ ਸੋਲੂਸ਼ਨ ਦੇ ਦਿੰਦੇ ਨੇ, ਉਵੇਂ ਕਰ ਲਈਦੀ ਹੈ।
ਜਿਵੇਂ ਮੈਂ ਦੇਖਿਆ ਤੁਹਾਡੇ ਇੱਥੇ ਖਾਦ ਪਾਥੀਆਂ ਭਿਉਂਤੀਆਂ ਪਈਆਂ ਸੀਗੀਆਂ।
ਹਾਂਜੀ।
ਪਾਣੀ ਵਿੱਚ, ਉਹ ਕਾਹਦੇ ਲਈ ਭਿਉਂ ਕੇ ਰੱਖਦੇ ਫਿਰ?
ਉਹ ਪਾਥੀਆਂ ਦੀ ਜਿਹੜੀ ਪੁਰਾਣੀ ਹੁੰਦੀ ਹੈ, ਸਾਲ ਪੁਰਾਣੀ ਪਾਥੀ, ਉਹਨੂੰ ਪਾਣੀ 'ਚ ਭਿਓ ਕੇ ਰੱਖੋ ਤੇ ਉਹਦੇ ਪਾਣੀ ਦੇ ਫਿਰ ਛਿੜਕਾਅ ਕਰਦੇ ਆ।
ਉਹਦੇ ਨਾਲ ਕੀ ਫਾਇਦਾ ਹੁੰਦਾ?
ਉਹਦੇ 'ਚ ਉਹਦੀ ਕਹਿੰਦੇ ਜਿਹੜੀ ਇਹਦੀ ਬਿਮਾਰੀ ਆ ਉਹ ਨਹੀਂ ਆਉਂਦੀ, ਪਲੱਸ ਗਰੋਥ ਵਧੀਆ ਰਹਿੰਦੀ ਹੈ।
ਅੱਛਾ ਜੀ।
ਹਾਂ, ਉਹ ਨੈਚੁਰਲ ਤਰੀਕੇ ਨਾਲ ਅਸੀਂ ਕਰਦੇ ਜੋ ਕਰਦੇ ਹਾਂ, ਜਾਂ ਅਸੀਂ ਨਿੰਮ ਦੇ ਪੱਤੇ ਉਬਾਲ ਕੇ, ਅੱਕ ਦੇ ਪੱਤੇ ਉਬਾਲ ਕੇ ਉਹਦੀ ਸਪਰੇਅ ਕਰ ਦਈਦੀ ਹੈ ਕੋਈ ਕੀਟਨਾਸ਼ਕ ਤੋਂ। ਉਹ ਕਰਨਾ ਨੈਚੁਰਲੀ ਹੈ।
ਕਰਨਾ ਨੈਚੁਰਲੀ ਆ।
ਉਹਦੇ 'ਚ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਕੋਈ ਕੰਪਰੋਮਾਈਜ਼ ਨਹੀਂ।
ਕਿੰਨੇ ਮੁਲਾਜ਼ਮ ਰੱਖੇ ਆ ਤੁਹਾਨੂੰ, ਕਿੰਨੇ ਜਾਣੀ ਕਿ ਕੰਮ ਕਰਨ, ਕਿੰਨੇ ਕਾਮੇ ਰੱਖੇ ਤੁਸੀਂ?
ਸਾਡੇ ਕੋਲ ਇਸ ਟਾਈਮ ਪੰਜ ਬੰਦੇ ਨੇ ਜੀ ਇੱਥੇ।
ਪੰਜ ਬੰਦੇ ਕਾਮੇ ਰੱਖੇ ਹੋਏ ਆ।
ਹਾਂਜੀ, ਹਾਂਜੀ।
ਫਿਰ ਉਹਨਾਂ ਦੀ ਸੈਲਰੀ ਮਹੀਨੇ ਬਾਅਦ?
ਮਹੀਨੇ ਬਾਅਦ ਸੈਲਰੀ।
ਮਹੀਨੇ ਸੈਲਰੀ ਰੱਖੀ ਹੈ।
ਹਾਂਜੀ।
ਘੱਟੋ ਘੱਟ ਇੱਕ ਬੰਦੇ ਕਿੰਨੀ ਸੈਲਰੀ ਰੱਖੀ ਤੁਸੀਂ?
ਇਹ 10,000 ਰੁਪਇਆ ਮਿਨੀਮਮ।
ਮਿਨੀਮਮ 10,000। ਜਿਵੇਂ 50,000, 60,000 ਰੁਪਇਆ ਤੁਹਾਡਾ ਉਹ ਜਾਂਦਾ ਹੈ।
ਹਾਂਜੀ, ਹਾਂਜੀ।
ਤੇ ਹੋਰ ਕਿੰਨੇ ਕੁ ਖਰਚੇ ਆਪਣੇ ਆ ਜਾਂਦੇ ਆ?
ਖਰਚੇ ਤਾਂ ਬਥੇਰੇ ਨੇ, ਉਹ ਵੱਖਰਾ ਖਰਚਾ ਹੈ ਤੇ ਸੈਕੰਡਲੀ ਬੀਜਾਂ ਬੂਜਾਂ ਦਾ ਖਰਚਾ ਘੱਟ ਹੈ, ਜਦੋਂ ਕਿ ਇਹਨਾਂ ਨੂੰ ਸਾਂਭਣ ਦਾ ਖਰਚਾ ਜ਼ਿਆਦਾ।
ਠੀਕ ਹੈ।
ਫਸਲ ਹੋ ਗਈ, ਫਸਲ ਨੂੰ ਸਾਂਭਣਾ ਕਿਵੇਂ ਹੈ, ਉਹ ਨੁਕਸਾਨ ਕਿਉਂ ਨਹੀਂ ਹੋਣਾ, ਨੁਕਸਾਨ ਤੋਂ ਬਚਾਉਣਾ ਕਿਵੇਂ ਹੈ।
ਹਾਂਜੀ।
ਜਾਂ ਹੁਣ ਅਸੀਂ ਗਰਮੀ ਦੀਆਂ ਫਸਲਾਂ ਹੁਣ ਐਡਵਾਂਸ ਲਾਈਆਂ ਨੇ, ਉੱਧਰਲੇ ਪਾਸੇ ਪਿੱਛੇ ਹੈ, ਉਹਦੇ ਉੱਤੇ ਅਸੀਂ ਲੋ ਟਨਲ ਵੀ ਬਣਾਈ ਹੈ ਵੀ ਜੇਕਰ ਉਹ ਸੈੱਟ ਰਹਿ ਗਈ ਹੈ ਤਾਂ ਅਸੀਂ ਉਸ ਚੀਜ਼ 'ਚ ਐਡਵਾਂਸ ਹੋ ਜਾਵਾਂਗੇ।
ਐਡਵਾਂਸ ਹੋ
ਕਿਉਂਕਿ ਸਬਜ਼ੀ 'ਚ ਕੰਮ ਤਾਂ ਹੀ ਫਾਇਦਾ ਹੈ ਜੇ ਤੁਸੀਂ ਐਡਵਾਂਸ ਹੋ ਜਾਂ ਪਛੇਤੇ ਹੋ। ਹਾਂਜੀ। ਵਿਚਕਾਰ ਆ ਕੇ ਕੋਈ ਫਾਇਦਾ ਨਹੀਂ।
ਅੱਛਾ, ਇਹ ਤੁਹਾਨੂੰ ਹੁਣ ਸੰਨਿਆਸੀ ਪੂਰਾ ਪੜ੍ਹ ਚੁੱਕੇ ਹੋ ਨਾ?
ਹਾਂਜੀ, ਹਾਂਜੀ, ਉਹ ਪਾਲਿਸੀਆਂ ਫਿਰ ਸਮਝ ਆਈ ਜਾਂਦੀਆਂ ਸਾਰੀਆਂ।
ਥੋੜ੍ਹੀ ਸਮਝ ਆਈ ਜਾਂਦੀ ਹੈ ਕਿ
ਹੁਣ ਅਸੀਂ ਇੱਕ ਹੋਰ ਕੰਮ ਕਰਨ ਲੱਗੇ ਹਾਂ। ਅਸੀਂ ਔਰਗੈਨਿਕ ਖੇਤੀ ਤਾਂ ਮਰਦੀ ਹੈ ਕਿ ਇਹਦੀ ਮਾਰਕੀਟਿੰਗ ਨਹੀਂ ਹੈਗੀ।
ਹਾਂ, ਅੱਛਾ ਜੀ।
ਇਹਦੇ ਲਈ ਅਸੀਂ ਇੱਕ ਸੁਸਾਇਟੀ ਜਨਰੇਟ ਕਰਨ ਲੱਗੇ ਹਾਂ, ਸਾਡੇ ਮੈਂਬਰ ਤਿਆਰ ਹੋ ਗਏ, ਉਹ ਇੱਕ ਅੱਧੇ ਹਫ਼ਤੇ 2 ਹਫ਼ਤੇ ਹੋ ਜੂਗੀ। ਉਹ ਸੁਸਾਇਟੀ ਦਾ ਨਾਮ ਅਸੀਂ ਰੱਖਿਆ ਸੋਨਾ, SONA, Society of Organic and Natural Agriculturist। ਉਹਦੇ 'ਚ ਸੋਨੇ ਦੇ ਤਹਿਤ ਅਸੀਂ ਮਾਰਕੀਟਿੰਗ ਕਰਨੀ ਹੈ ਜੀ। ਉਹਨੂੰ ਸਾਡੀ ਪ੍ਰੋਡਕਟ ਅਸੀਂ ਮੀਸ਼ੋ ਐਪ ਹੈਗੀ ਆਂਦੀ, ਮੀਸ਼ੋ ਐਪ ਆਂਦੀ, ਤੁਸੀਂ ਸੁਣੀ ਹੋਣੀ, ਐਮਾਜ਼ੋਨ ਆ ਗਈ, ਇਹਨਾਂ 'ਤੇ ਅਸੀਂ ਰਜਿਸਟਰ ਕਰਨੀ ਹੈ।
ਹਾਂਜੀ।
ਸਾਡੇ ਸਮਾਨ ਉੱਥੇ ਪ੍ਰੋਡਕਟ ਜਾਣੀਆਂ ਨੇ, ਸਾਡੀ ਜਿਹੜੀ ਚੀਜ਼ ਹੈ ਉਹਦੀ ਕੁਆਲਿਟੀ ਬਣਾ ਰਹੀ ਹੈ। ਲਾਇਸੈਂਸ ਅਸੀਂ ਪੰਜਾਬ ਐਗਰੋ ਦਾ ਲੈ ਲਿਆ, ਫਸਾਈ ਦਾ ਲਾਇਸੈਂਸ ਲੈ ਚੁੱਕੇ ਹਾਂ, ਯੂਨੀਵਰਸਿਟੀ ਕੋਰਸ ਜਿਹੜੇ ਕੀਤੇ ਵੱਖਰੇ ਨੇ, MSc ME ਦਾ ਲਾਇਸੈਂਸ ਵੱਖਰਾ ਲਿਆ ਹੋਇਆ। ਉਹ ਸਾਰਾ ਸਿਸਟਮ ਉਸ ਹਿਸਾਬ ਨਾਲ ਚੱਲ ਰਿਹਾ ਵੀ ਸਾਡੀ ਜਿਹੜੀ ਉਹ ਮਾਰਕੀਟਿੰਗ ਦੀ ਟੈਨਸ਼ਨ ਨਾ ਰਵੇ। ਅਸੀਂ ਫਿਰ ਸਾਰੇ ਕਿਸਾਨਾਂ ਦੀ ਇਕੱਠੀ ਹੋ ਕੇ ਪ੍ਰੋਡਕਟ ਲੈਣੀ ਹੈ।
ਹਾਂਜੀ।
ਉਹ ਪ੍ਰੋਡਕਟਾਂ ਅਸੀਂ ਇਸ ਸੋਨਾ ਸੁਸਾਇਟੀ ਦੇ ਤਹਿਤ ਵੇਚਣੀਆਂ।
ਆਨਲਾਈਨ ਸਮਾਨ ਵਿਕਿਆ ਕਰੂਗਾ?
ਆਨਲਾਈਨ ਵਿਕੂਗਾ, ਮੇਨ ਮੇਨ ਸ਼ੋਰੂਮਾਂ 'ਤੇ ਵਿਕੂਗਾ, ਜਿਵੇਂ ਮਨੀਰਾਮ ਬਲਵੰਤ ਰਾਏ ਸਾਡੇ ਆਲੂ ਵੇਚਦੇ ਰਹੇ ਨੇ।
ਹਾਂਜੀ।
ਉਹ ਵਧੀਆ ਬੰਦੇ ਨੇ ਅਤੇ ਸਾਡੇ ਕੋਲ ਪ੍ਰੋਡਕਸ਼ਨ ਘੱਟ ਜਾਂਦੀ ਹੈ, ਕਿਉਂਕਿ ਔਰਗੈਨਿਕ ਸਬਜ਼ੀ ਦੀ ਪ੍ਰੋਡਕਸ਼ਨ ਆਮ ਪ੍ਰੋਡਕਸ਼ਨ ਨਾਲੋਂ ਘੱਟ ਜਾਂਦੀ ਹੈ, ਤਾਂ ਉਹਦੇ ਕਰਕੇ ਉਹ ਡਿਸਕੰਟੀਨਿਊਸ਼ਨ ਹੋ ਜਾਂਦੀ ਹੈ। ਅਦਰਵਾਈਜ਼ ਸਿਸਟਮ ਇਹ ਬਣਾ ਰਹੇ ਹਾਂ ਵੀ ਸਾਡਾ ਸਮਾਨ ਉੱਥੇ ਵਿਕੂਗਾ, ਮਨੀਰਾਮ ਬਲਵੰਤ ਰਾਏ ਦੇ ਹੋ ਗਏ, ਜਿਹੜੇ ਮੰਨੇ ਪਰਮੰਨੇ ਹੈਗੇ ਨੇ ਗਰੋਸਰੀ ਸਟੋਰ, ਉੱਥੇ ਵੇਚਾਂਗੇ।
ਤਾਂ ਦੇਖਿਆ ਜਾਵੇ ਕਿਸਾਨ ਹਮੇਸ਼ਾ ਮੈਂ ਦੇਖਦਾ, ਮੈਂ ਕਿਸਾਨ ਪਰਿਵਾਰ ਚੋਂ ਆ ਤੇ ਖੇਤੀ ਪਿੰਡਾਂ ਵਾਲੇ ਚੋਂ ਆ, ਕਿਸਾਨੀ ਤੇ ਕੀ ਦੇਖਦੇ, ਉਹ ਖੇਤ ਮਿਹਨਤ ਕਰਦੇ ਆ, ਸਭ ਕੁਝ ਕਰਦੇ, ਉਹ ਐਂਡ ਤੇ ਆ ਕੇ ਮਾਰਕੀਟ ਤੇ ਮਾਰ ਖਾਂਦੇ ਆ।
ਨਹੀਂ, ਮਾਰਕੀਟ ਤੇ ਮਾਰ ਖਾਂਦੇ ਆ, ਉਹਦੇ 'ਚ ਦੇਖੋ ਕਿਸਾਨਾਂ ਦਾ ਵੀ ਕਸੂਰ ਹੈ, ਕਿਉਂਕਿ ਜਦੋਂ ਉਹਨਾਂ ਨੇ ਪ੍ਰੋਡਕਸ਼ਨ ਦੇਖਣੀ ਹੈ ਤਾਂ ਫਿਰ ਪੈਸਟੀਸਾਈਡ ਜਾਂ ਯੂਰੀਆ ਜਾਂ ਖਾਦ ਬਾਰੇ ਸੋਚਣੀ, ਉਹ ਜਿੰਨੀ ਕਹਿਣੇ ਵੱਧ ਤੋਂ ਵੱਧ ਪਾ ਦੇਣੀ ਹੈ।
ਤੇ ਹਾਂਜੀ। ਹਾਂਜੀ।
ਉਹ ਨੁਕਸਾਨ ਕਰਦੀ ਹੈ, ਉਹ ਜਿਹੜਾ ਖਾਊਗਾ ਉਹਨੂੰ ਨੁਕਸਾਨ ਕਰਦੀ ਹੈ। ਉਹਨੇ ਤਾਂ ਉਦੋਂ ਪਾਣੀ ਸੀ ਜੋ ਪਾਤੀ, ਪ੍ਰੋਡਕਸ਼ਨ ਵਧਾ ਕੇ ਕਰਤੀ, ਮੰਡੀ ਜਾ ਕੇ ਵੇਚਿਆ, ਪਰ ਜਦੋਂ ਜਿਹੜਾ ਖਾਊਗਾ ਉਹਨੂੰ ਪ੍ਰੋਬਲਮ ਆਏਗੀ।
ਪ੍ਰੋਬਲਮ ਆਉਂਦੀ ਆ।
ਅਸੀਂ ਇਹ ਕਹਿੰਦੇ ਵੀ ਅਸੀਂ ਇਹ ਕੰਮ ਹੀ ਨਹੀਂ ਕਰਨਾ, ਕੁਆਲਿਟੀ ਵਧੀਆ ਬਣਾਉਣੀ ਹੈ। ਹੁਣ ਅਸੀਂ ਆਮ ਤੌਰ 'ਤੇ ਮਿਰਚ ਮਸਾਲੇ ਨੇ, ਉਹ ਤੁਸੀਂ ਗ੍ਰਾਈਂਡਰ 'ਤੇ ਕਰਾਉਂਦੇ ਹੋ, ਚੱਕੀ 'ਚ ਪਿਹਾਉਂਦੇ ਹੋ, ਪਿਹਾਉਂਦੇ ਲੋਕ ਹੀ ਸਾਰੇ ਪਿਹਾਉਂਦੇ ਜਿਹਦੇ ਲਾਉਂਦੇ ਨੇ, ਭਾਵੇਂ ਔਰਗੈਨਿਕ ਆ ਭਾਵੇਂ ਕੋਈ ਹੈ। ਤੇਲ ਹੈ ਜਿਹੜਾ ਉਹ ਨੋਰਮਲ ਸਪਾਈਲਰ 'ਚ ਕਰਵਾਉਂਦੇ ਨੇ, ਆਟਾ ਨੋਰਮਲ ਚੱਕੀਆਂ 'ਤੇ ਕਢਵਾਉਂਦੇ ਨੇ। ਅਸੀਂ ਤਿੰਨੋਂ ਕੰਸੈਪਟ ਚੇਂਜ ਕਰਤੇ। ਸਾਡਾ ਜਿਹੜਾ ਤੇਲ ਹੈ ਉਹ ਕੋਹਲੂ ਦਾ, ਲੱਕੜ ਵਾਲੇ ਕੋਹਲੂ ਦਾ ਤੇਲ ਨਿਕਲਦਾ ਸਰ੍ਹੋਂ ਦਾ। ਜਿਹੜੇ ਮਿਰਚ ਮਸਾਲੇ ਨੇ ਉਹ ਇੱਕ ਕੁੰਡੀ ਸੋਟਾ ਆਟੋਮੈਟਿਕ ਹੀ ਆਉਂਦਾ, ਮਸ਼ੀਨ ਆਉਂਦੀ ਹੈ, ਉਹ ਕੁੰਡੀ ਸੋਟੇ ਨਾਲ ਕੁੱਟ ਕੇ ਫਿਰ ਉਹਨੂੰ ਛਾਣ ਕੇ ਫਿਰ ਉਹ ਹੁੰਦਾ।
ਅੱਛਾ, ਗਾਹਾਂ ਤੁਸੀਂ ਇਕੱਲੀ ਸਬਜ਼ੀਆਂ ਤੱਕ ਸੀਮਤ ਨਹੀਂ ਹੈਗੇ, ਅੱਗੇ ਤੇਲ ਵਗੈਰਾ ਤੇ ਮਸਾਲੇ ਵਗੈਰਾ ਤਿਆਰ ਕਰਦੇ ਹੋ?
ਹਾਂ, ਸਾਡੇ ਤੇਲ, ਸਾਡੇ ਮਿਰਚ ਮਸਾਲੇ, ਸਾਡਾ ਜਿਹੜਾ ਮੱਕੀ ਦਾ ਆਟਾ ਬਹੁਤ ਵਧੀਆ ਹੈ, ਸਪੈਸ਼ਲ ਹੈ, ਰਾਜਸਥਾਨ ਦੀ ਮੱਕੀ ਹੈ।
ਹਾਂ।
ਉਹਨੂੰ ਤੁਸੀਂ ਉਹ ਆਟਾ ਖਾਓਗੇ ਤਾਂ ਆਮ ਮੱਕੀ ਦੇ ਆਟੇ ਨਾਲੋਂ ਸੁਪੀਰੀਅਰ ਆ।
ਓਕੇ, ਯਾਨੀ ਤੁਸੀਂ ਇਹ ਚੀਜ਼ਾਂ ਫਿਰ ਇਹ ਮੱਕੀ ਵਗੈਰਾ ਫਿਰ ਰਾਜਸਥਾਨ ਤੋਂ ਮੰਗਵਾਉਂਦੇ ਹੋ?
ਹਾਂ, ਹਾਂਜੀ ਹਾਂਜੀ, ਮੱਕੀ ਮੰਗਾ ਕੇ ਉਹ ਤੇ ਕਰਾਂਗੇ।
ਰਾਜਸਥਾਨ ਤੋਂ ਮੱਕੀ ਮੰਗਵਾ ਕੇ ਫਿਰ ਉਹ ਆਟਾ ਗਾਹਾਂ ਕਰਦੇ ਹੋ।
ਹਾਂ, ਪਰ ਮੰਗਾਣੇ ਔਰਗੈਨਿਕ ਹੀ ਨੇ, ਉਹ ਤੋਂ ਬਾਅਦ ਨਹੀਂ।
ਲਾਲੀ ਔਰਗੈਨਿਕ
ਹੁਣ ਅਸੀਂ ਉੱਥੋਂ ਕੋਸ਼ਿਸ਼ ਕਰ ਰਹੇ ਮੋਠਾਂ ਦੀ ਦਾਲ ਤੇ ਪਲੱਸ ਕੀ ਨਾਮ ਹੈ ਬਾਜਰੀ ਦੀ, ਬਾਜਰਾ ਹੁੰਦਾ ਇੱਕ, ਬਾਜਰੀ ਹੁੰਦੀ ਹੈ, ਬਾਜਰੀ ਹੁੰਦੀ ਹੈ ਜਿਹੜੀ ਬਾਜਰੀ ਹੁੰਦੀ ਹੈ ਉਹ ਮਿਠਾਸ 'ਚ ਬਣਦੀ ਹੈ।
ਹਾਂ, ਬਾਜਰਾ, ਰਾਜਸਥਾਨ ਬਾਜਰਾ ਬਹੁਤ ਹੁੰਦਾ। ਅੱਛਾ ਜੀ, ਠੀਕ ਹੈ ਜੀ।
ਬਾਜਰੀ ਥੋੜ੍ਹਾ ਕੜਤਨ ਹੁੰਦੀ ਹੈ, ਉਹ ਜਿਹੜੀ ਬਾਜਰੀ ਅਸੀਂ ਉਹ ਮੰਗਾਈ ਹੈ, ਹੁਣ ਉਹ ਬਾਜਰੀ ਦਾ ਟੈਸਟ ਕਰਾਂਗੇ, ਫਿਰ ਓਕੇ ਕਰਾਂਗੇ।
ਜਰਨੈਲ ਸਿੰਘ ਵੀ ਗਾਂਹ ਦੀ ਗਾਂਹ ਵਧੀ ਜਾਂਦੇ ਆ।
ਹਾਂਜੀ, ਹਾਂਜੀ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਟਾਲ ਲਾਇਆ।
ਕੀ ਲਾਇਆ ਜੀ?
ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਸਟਾਲ ਚੱਲਦਾ BS ਨਗਰ 'ਚ। ਬਣਿਆ ਬਣਾਇਆ ਸਾਡਾ ਔਰਗੈਨਿਕ ਸਾਗ, ਮੱਕੀ ਦੀ ਰੋਟੀ, ਉਹੀ ਰਾਜਸਥਾਨ ਦੀ ਮੱਕੀ ਦੀ ਰੋਟੀ ਹੈ।
ਅੱਛਾ ਜੀ।
ਉਹਦਾ ਸਵਾਦ ਵੱਖਰਾ ਹੈ।
ਇੱਕ ਸਟਾਲ ਲਾਈ ਹੋਈ ਹੈ ਉੱਥੇ।
ਸਟਾਲ ਲੱਗਿਆ ਹੋਇਆ।
ਠੀਕ ਹੈ ਜੀ।
ਸ਼ਨੀਵਾਰ ਨੂੰ ਵੇਰਕਾ ਪਲਾਂਟ 'ਚ ਸਟਾਲ ਲੱਗਦਾ ਹੈ। ਉੱਥੇ ਔਰਗੈਨਿਕ ਮੰਡੀ ਲੱਗਦੀ ਹੈ, ਪੰਜਾਬ ਐਗਰੋ ਨੇ ਲਵਾਈ ਹੋਈ ਹੈ।
ਠੀਕ ਹੈ ਜੀ।
ਉੱਥੇ ਸ਼ਨੀਵਾਰ ਨੂੰ ਉੱਥੇ ਸਟਾਲ ਲੱਗਦਾ, ਉੱਥੇ ਪ੍ਰੋਡਕਟ ਵਿਕਦੀਆਂ ਨੇ।
ਮੈਂ ਜਰਨੈਲ ਸਿੰਘ ਜੀ, ਆਪਦੀ ਰਿਟਾਇਰਮੈਂਟ ਦਾ ਪੂਰਾ ਇਹ ਤਕੜਾ ਪਲਾਨ ਬਣਾ ਚੁੱਕੇ ਹੋ ਤੁਸੀਂ।
ਨਹੀਂ, ਇਹ ਤਾਂ ਸੋਚਿਆ ਨਹੀਂ ਸੀ, ਰਿਟਾਇਰਮੈਂਟ ਵਾਲਾ ਕੋਈ ਚੱਕਰ ਹੀ ਨਹੀਂ ਹੈ।
ਹੈਂ।
ਇਹ ਤਾਂ ਕੁਦਰਤੀ ਹੋ ਗਿਆ, ਸਾਡਾ ਤਾਂ ਕੋਈ ਕੰਮ ਹੀ ਨਹੀਂ ਸੀ ਕਦੇ।
ਕੁਦਰਤੀ ਖੇਤੀ ਵੀ ਨਹੀਂ ਹੈਗੀ।
ਇਹ ਕਦੇ ਸੋਚਿਆ ਨਹੀਂ ਸੀ ਇੱਕ ਚੱਕਰ 'ਚ ਪੈਣਾ।
ਕੀ ਖੇਤੀ ਬਾਰੇ ਸੋਚਿਆ ਨਹੀਂ ਜੀ।
ਨਾ।
ਇੱਕ ਤੁਹਾਡੀ ਆਪਾਂ ਕਹਿ ਲਈਏ ਇੱਕ ਐਲਰਜੀ ਨੇ ਤੁਹਾਨੂੰ ਕਿੱਥੇ ਤੋਂ ਕਿੱਥੇ ਲੈ ਗਿਆ।
ਬਸ ਇਹ ਲਾ ਲਓ ਵੀ ਉਹਦੇ 'ਚ ਚੇਂਜ ਆ ਗਈ ਥੋੜ੍ਹਾ ਜਿਹਾ।
ਹੈ ਨਾ?
ਬਿਲਕੁਲ ਆ ਗਈ।
ਇੱਕ ਪ੍ਰਮਾਤਮਾ ਨੇ ਤੁਹਾਨੂੰ ਇੱਕ ਚੰਗੇ ਪਾਸੇ ਲਾਉਣਾ ਸੀ।
ਹਾਂ, ਇਹ ਹਾਂ, ਬਿਲਕੁਲ ਕੁਦਰਤ ਨਾਲ ਜੁੜ ਗਏ।
ਕੁਦਰਤ ਨਾਲ ਜੁੜ ਗਏ।
ਪਹਿਲਾਂ ਟਾਈਮ ਹੀ ਨਹੀਂ ਕੱਢਦੇ ਸੀ।
ਅੱਛਾ ਜੀ।
ਕਦੇ ਕਿਸੇ ਬੂਟੇ ਨੂੰ ਪਾਣੀ ਵੀ ਨਹੀਂ ਪਾਉਂਦੇ, ਉਹ ਵੀ ਮਾਲੀ ਰੱਖਿਆ ਸੀ ਘਰ, ਮਾਲੀ ਪਾਉਂਦਾ ਹੁੰਦਾ ਸੀ।
ਤੇ ਹੁਣ ਤੁਸੀਂ ਰਿਹਾਇਸ਼ ਤੁਹਾਡੀ ਕਿੱਥੇ ਆ ਹੁਣ?
ਰਿਹਾਇਸ਼ ਮੇਰੀ ਇੱਥੇ ਵਿਕਾਸ ਨਗਰ ਲੁਧਿਆਣਾ।
ਵਿਕਾਸ ਨਗਰ ਤੋਂ ਹੀ ਬੁੱਧ ਵਾਲੇ ਇੱਕ ਡੇਲੀ ਆਉਂਦੇ ਉੱਥੇ ਵੀ?
ਹਾਂ, ਮੈਂ ਡੇਲੀ ਜਦੋਂ ਮੈਂ ਡਿਊਟੀ ਫ੍ਰੀ ਹੋ ਗਿਆ ਇੱਥੇ ਪਹੁੰਚ ਜਾਂਦਾ।
ਡਿਊਟੀ ਤੋਂ ਬਾਅਦ ਤੁਸੀਂ ਇੱਥੇ ਆਉਣਾ ਆਉਣਾ ਪੱਕਾ। ਤੇ ਇੱਕ ਮੈਂ ਹੋਰ ਦੇਖਿਆ ਉੱਥੇ ਨਾ ਟਮਾਟਰ ਬੀਜੇ ਹੋਏ ਸੀਗੇ, ਟਮਾਟਰ ਬੀਜ ਕੇ ਨਾਲ ਟਾਹਣੀਆਂ ਲਾਈਆਂ ਹੋਈਆਂ ਸੀਗੀਆਂ।
ਹਾਂਜੀ, ਹਾਂਜੀ।
ਉਹਦਾ ਕਾਰਨ ਕੀ ਸੀ?
ਇਹ ਜਿਹੜੇ ਟਮਾਟਰ ਨੇ, ਇਹ ਬੇਲ ਵਾਲੇ ਟਮਾਟਰ ਨੇ।
ਅੱਛਾ ਜੀ।
ਜੀ, ਇਹ ਬੇਲ ਤੇ ਲੱਗਦੇ ਨੇ। ਅਸੀਂ ਇਹ ਬੇਲ ਚੜ੍ਹਾਈ ਹੈ, ਹੁਣ ਉਹਦੇ ਤੇ ਇੱਕ ਪੱਤਾ ਮਰੋੜ ਬਿਮਾਰੀ ਆਉਂਦੀ, ਉਹ ਆ ਗਈ ਸੀ। ਹੁਣ ਅਸੀਂ ਉੱਤੇ ਲਸਣ ਲੁਸਣ ਦੀ ਸਪਰੇਅ ਕਰਦੇ ਹਾਂ, ਲਸਣ ਤੇ ਲੱਸੀ ਦੀ। ਉਹ ਹੁਣ ਦੇਖਦੇ ਹਾਂ ਕਿੰਨਾ ਚੇਂਜ ਹੁੰਦੀ ਹੈ ਉਹਦੇ 'ਚ।
ਟਮਾਟਰ ਇਹ ਬੇਲ ਵਾਲੇ ਆ?
ਬੇਲ ਵਾਲੇ, ਇਹ ਬੇਲ ਤੇ ਲੱਗਣੇ ਆ।
ਇੱਕ ਪਿੱਛੇ ਛੱਪੜ ਬਣਾਇਆ ਹੋਇਆ ਉੱਥੇ, ਉਹ ਖੁੰਝੇ 'ਚ ਬਣਾਇਆ, ਉਹ ਕਾਹਦੇ ਲਈ ਬਣਾਇਆ ਸੀਗਾ ਛੱਪੜ ਉੱਥੇ ਪਰੇ, ਉਹ ਖੁੰਝੇ ਬਣਾਇਆ ਹੋਇਆ ਉੱਪਰ?
ਉਹ ਜਿਹੜਾ ਉਹ ਤਾਂ ਮਾਰਕੀਟਿੰਗ ਵਾਸਤੇ ਬਣਾਇਆ ਸੀ।
ਅੱਛਾ।
ਵੀ ਜਿਹੜਾ ਬੰਦਾ ਆਉਂਦਾ, ਉਹਨੂੰ ਅੰਦਰ ਮੁੜਨਾ ਪੈਂਦਾ, ਉਹਨੂੰ ਪਤਾ ਨਹੀਂ ਲੱਗਦਾ। ਫਿਰ ਸਾਡੀ ਜਿਹੜੀ ਸਟਾਲ ਉੱਥੇ ਚਲੀ ਜਾਣੀ ਹੈ।
ਇੱਕ ਸਟਾਲ ਉੱਥੇ ਜਾਊਗੀ।
ਉੱਥੇ ਸਟਾਲ ਵਿਕੂ, ਸਮਾਨ ਸਮੂਨ ਉੱਥੇ ਵਿਕੂਗਾ। ਉੱਥੇ ਅਸੀਂ ਫਿਰ ਉਹ ਜਿਹੜੀ ਤੁਹਾਨੂੰ ਦੱਸਿਆ ਮੋਠ ਦੀ ਦਾਲ, ਬਾਜਰੀ, ਉਹ ਅਸੀਂ ਹਾਰੇ ਦੀ ਦਾਲ ਸ਼ੁਰੂ ਕਰਨੀ ਉੱਥੇ।
ਠੀਕ ਹੈ।
ਹਾਰੇ 'ਚ ਪ੍ਰੋਸੈਸ ਕਰਕੇ ਉਹ ਦਾਲ ਬਣਾਉਣੀ, ਉਹਦਾ ਟੇਸਟ ਵੱਖਰਾ ਹੀ ਆਣਾ। ਉਹ ਘੱਟੋ ਘੱਟ 8 ਘੰਟਿਆਂ 'ਚ ਦਾਲ ਬਣਦੀ ਹੈ ਉਹ।
ਅੱਛਾ ਜੀ।
ਕੁੱਕਰ 'ਚ ਨਹੀਂ ਬਣੇਗੀ, ਤੋੜੀ 'ਚ ਰੱਖ ਕੇ, ਹਾਰੇ ਤੇ ਰੱਖ ਕੇ ਬਣਾਉਣੀ। ਉਹਦਾ ਕਨਸੈਪਟ ਉੱਥੇ ਰੱਖਣਾ।
ਐਂਡ ਤੇ ਜਦ ਤੁਹਾਡੇ ਗੱਲਾਂ ਸਵਾਲ ਨਾ ਉਹ ਮੇਰੇ ਅੰਦਰ ਪੈਦਾ ਹੋ ਰਿਹਾ, ਇੰਟਰਵਿਊ ਲੰਬੀ ਚਲੀ ਜਾਂਦੀ ਆ। ਤੇ ਐਂਡ ਤੇ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ, ਜਾਂ ਆਪਣੇ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਖੇਤੀ ਬੰਨੀ ਆਉਣਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਨਹੀਂ, ਖੇਤੀ ਕੰਮ ਮਾੜਾ ਨਹੀਂ ਹੈਗਾ, ਸਿਰਫ ਮਾਰਕੀਟਿੰਗ ਕਰਕੇ ਕਿਸਾਨ ਮਰਦਾ।
ਠੀਕ ਹੈ।
ਜੇ ਜਿਹਨੂੰ ਕਿਸਾਨ ਨੂੰ ਚਾਰ ਪੈਸੇ ਵਧੀਆ ਮਿਲਣਗੇ, ਆਪੇ ਹੀ ਸਾਰਿਆਂ ਦਾ ਇੰਟਰਸਟ ਬਣੂਗਾ। ਗੱਲ ਸਿਰਫ ਉਹੀ ਹੈ ਵੀ ਅਗਲਾ ਕਹਿੰਦਾ ਵੇਚਣੀ ਕੀ ਹੈ, ਕਰਨੀ ਕੀ ਹੈ, ਮਾਰਕੀਟ 'ਚ ਲੈ ਜਾਂਦੇ ਆ। ਇੱਥੇ ਗੋਭੀ ਬਣਦੀ ਹੈ, ਅਗਲਾ ਕਹਿੰਦਾ ਗੋਭੀ ਭਰ ਲਈ, ਟਰਾਲੀ ਲੈ ਗਏ, ਅੱਗੇ ਜਾ ਕੇ ਕਹਿੰਦਾ 5 ਰੁਪਏ ਕਿਲੋ, 2 ਰੁਪਏ ਕਿਲੋ। ਉਹ ਫਿਰ ਕਿਸਾਨ ਕੀ ਕਰੂ ਵਿਚਾਰਾ? ਜੇ ਇਹੀ ਚੀਜ਼ ਅਸੀਂ ਸਿੱਧੀ ਕਨਸੈਪਟ ਹੋਰ ਨਵਾਂ ਇੱਕ ਚੇਂਜ ਕਰਨੀ ਹੈ ਵੀ ਅਸੀਂ ਸਬਜ਼ੀ ਔਰਗੈਨਿਕ ਉਸ ਰੇਟ ਤੇ ਵੇਚਾਂਗੇ ਆਉਣ ਵਾਲੇ ਟਾਈਮ 'ਚ, ਜੋ ਰੇਟ ਮਾਰਕੀਟ 'ਚ ਵਿਕਦਾ। ਮੰਨ ਲਓ ਤੁਸੀਂ ਮੰਡੀ 'ਚ ਤੁਹਾਡੀ 20 ਰੁਪਏ ਕਿਲੋ ਗੋਭੀ ਵਿਕ ਰਹੀ ਹੈ, ਅਸੀਂ ਵੀ 20 ਰੁਪਏ ਕਿਲੋ ਵੇਚਣੀ ਹੈ। ਜੇ ਮਾਰਕੀਟ 'ਚ 50 ਰੁਪਏ ਵਿਕਦੀ ਹੈ, 50 ਰੁਪਏ ਅਸੀਂ ਵੇਚਾਂਗੇ। ਅਸੀਂ ਸਿਰਫ ਇਹ ਲੋਕਾਂ ਨੂੰ ਕਹਿਣਾ ਵੀ ਆਪਣੀ ਸਿਹਤ ਬਚਾਓ, ਵਧੀਆ ਚੀਜ਼ ਖਾਓ।
ਇਹ ਲੋਕੀ ਕੀ ਵੀ ਦੇਖੇ ਉਹ ਪੈਸਾ ਦੀ ਪਰਵਾਹ ਨਹੀਂ ਕਰਦੇ, ਉਹਨੂੰ ਐਂ ਹੁੰਦਾ ਸਾਨੂੰ ਚੀਜ਼ ਵਧੀਆ ਮਿਲ ਜਾਵੇ।
ਹਾਂਜੀ, ਉਹ ਲੋਕੀ, ਉਹ ਇੱਕ ਕਲਾਸ ਹੈ ਥੋੜ੍ਹੀ ਜਿਹੀ। ਜਿਹੜੀ ਸੁਪੀਰੀਅਰ ਕਲਾਸ ਆ, ਉਹ ਚਾਹੁੰਦੇ ਵੀ ਪੈਸੇ ਦੀ ਕੋਈ ਚੱਕਰ ਨਹੀਂ, ਪੈਸੇ ਬਚ ਜਾਣ, ਚੀਜ਼ ਵਧੀਆ ਮਿਲੇ, ਪਰ ਆਮ ਬੰਦਾ ਉਸ ਚੀਜ਼ ਤੋਂ ਪਿੱਛੇ ਹਟ ਜਾਂਦਾ। ਇਸ ਕਰਕੇ ਵੀ ਮਾਰਕੀਟਿੰਗ ਡਾਊਨ ਹੈ। ਇਹਦੇ ਕਰਕੇ ਅਸੀਂ ਉਹ ਮਾਰਕੀਟ ਸਟ੍ਰੈਟਜੀ ਇਹੀ ਬਣਾਉਣੀ ਹੈ ਵੀ ਜੋ ਮਾਰਕੀਟ 'ਚ ਰੇਟ ਹੈਗਾ, ਉਸ ਰੇਟ ਤੇ ਸਬਜ਼ੀ ਵੇਚੋ। ਉਹਦੇ ਨਾਲ ਗਾਹਕ ਨੂੰ ਸਿੱਧੀ ਸਬਜ਼ੀ ਜਾਊਗੀ ਔਰ ਉਹੀ ਰੇਟ ਤੇ ਮਿਲੂਗੀ, ਉਹਨੂੰ ਉਹ ਦੁਖਦੀ ਨਹੀਂ। ਉਹਨੇ ਉਹ ਦੂਜੀ ਖਾਦਾਂ ਵਾਲੀ ਜਾਂ ਦੂਜੀ ਸਪਰੇਅ ਵਾਲੀ ਦਵਾਈ, ਉਹ ਸਬਜ਼ੀਆਂ ਕਿਉਂ ਖਾਣਗੇ, ਤੇ ਉਸ ਰੇਟ ਤੇ ਸਹੀ ਸਲਾਮਤ ਮਿਲ ਰਹੀ, ਦੂਜੀ ਮਿਲ ਰਹੀ ਹੈ, ਔਰਗੈਨਿਕ ਮਿਲਦੀ ਹੈ।
ਦੇਖਿਆ ਜਾਵੇ ਅੱਜ ਕੱਲ੍ਹ ਇੱਕ ਖਾਦਾਂ ਵਾਲੀ ਵੀ, ਇੱਕ ਟੀਕੇ ਵਾਲੀ ਵੀ ਸਬਜ਼ੀਆਂ ਆਉਣ ਲੱਗ ਜਾਂਦੀਆਂ।
ਹਾਂਜੀ, ਉਹੀ ਨਾ, ਉਹ ਸਾਰੇ ਚ ਉਹਨਾਂ 'ਚ ਹੀ ਮਿਲਦੀ ਹੈ। ਅਸੀਂ ਉਹੀ ਰੇਟ ਤੇ ਸਬਜ਼ੀ ਇਹ ਦੇਵਾਂਗੇ, ਫਿਰ ਅਗਲਾ ਆਮ ਬੰਦਾ ਕੋਈ ਵੀ ਲੈ ਸਕਦਾ। ਫਿਰ ਹਰ ਇੱਕ ਬੰਦੇ ਦੇ ਅਪਰੋਚ ਆ ਜੂ ਤੇ ਮਾਰਕੀਟਿੰਗ ਆਪੇ ਵਧੂਗੀ। ਆਪਾਂ ਕਿਸਾਨ ਵੀਰ ਗਲਤੀ ਇੱਥੇ ਕਰਦੇ ਆ ਵੀ ਮੰਨ ਲਓ ਸਬਜ਼ੀ ਦਾ ਰੇਟ ਵਧਾ ਲੈਂਦੇ ਆ। ਗੋਭੀ ਇਹੀ ਅਸੀਂ ਕਹਿੰਦੇ 100 ਰੁਪਏ ਕਿਲੋ ਵੇਚਣੀ ਹੈ, ਮਾਰਕੀਟ 'ਚ ਵਿਕਦੀ ਹੈ 50 ਰੁਪਏ। ਫਿਰ ਜੇ 100 ਰੁਪਏ ਦੇ ਗੱਲ ਲੈਂਦੇ ਨੇ, 50 ਦੀ ਲੈ ਲੈ, ਕੁਛ ਨਹੀਂ ਹੁੰਦਾ, ਕੀ ਫਰਕ ਪੈਣ ਲੱਗਿਆ। ਉਸ ਚੀਜ਼ ਨੂੰ ਫਰਕ ਪਾਉਣ ਲੱਗੇ 50 ਰੁਪਏ ਕਿਲੋ ਹੀ ਰੱਖੋ, ਪਰ ਡਾਇਰੈਕਟ ਕਿਸਾਨ, ਡਾਇਰੈਕਟ ਕਸਟਮਰ ਨੂੰ ਦਿਓ, ਆੜ੍ਹਤੀਆਂ ਕੋਲ ਨਾ ਜਾਓ ਉੱਥੇ, ਕਿਉਂਕਿ ਆੜ੍ਹਤੀ ਜਿਹੜੀ 50 ਰੁਪਏ ਵਿਕ ਰਹੀ ਹੈ, ਉਹ ਮੰਡੀ ਤਾਂ 5 ਰੁਪਏ ਕਿਲੋ ਹੀ ਆਈ ਹੋਈ ਹੈ।
ਸਹੀ ਹੈ।
ਉਹ ਵਿੱਚ ਉਨੀ ਕਮਿਸ਼ਨ ਘੁੰਮ ਘੁੰਮ ਕੇ ਰਿਟੇਲਰ ਕੋਲ 50 ਰੁਪਏ ਬਣ ਜਾਂਦੀ ਹੈ। ਅਸੀਂ ਡਾਇਰੈਕਟ 50 ਰੁਪਏ ਦੇਣੀ ਹੈ। ਅਸੀਂ ਹੋਮ ਡਿਲੀਵਰੀ ਰੱਖਿਆ, ਈ ਰਿਕਸ਼ਾ ਰੱਖਿਆ ਹੋਇਆ। ਜੇ ਕੋਈ ਆਰਡਰ ਆਉਂਦਾ, ਆਨਲਾਈਨ ਆਉਂਦਾ, ਤਾਂ ਅਸੀਂ ਉਹ ਈ ਰਿਕਸ਼ੇ ਤੇ ਜਾਂਦਾ, ਸ਼ਾਮ ਨੂੰ ਆਰਡਰ ਦੇ ਆਉਂਦਾ।
ਆਰਡਰ ਆਨਲਾਈਨ ਆਉਂਦੇ ਆ ਤੁਹਾਨੂੰ?
ਆਰਡਰ ਆਨਲਾਈਨ ਆਉਂਦੇ ਆ, WhatsApp ਤੇ ਆ ਜਾਂਦੇ ਨੇ।
ਅੱਛਾ ਜੀ।
ਉਹ 'ਚ ਅਸੀਂ ਰੱਖਿਆ ਹੋਇਆ ਮਿਨੀਮਮ 600 ਰੁਪਇਆ, 600 ਤੋਂ ਘੱਟ ਹੈ 100 ਰੁਪਇਆ ਐਕਸਟਰਾ ਚਾਰਜ, 600 ਰੁਪਏ ਤੱਕ ਦਾ ਕੋਈ ਚਾਰਜ ਨਹੀਂ।
ਠੀਕ ਹੈ ਜੀ।
ਇਹਦੇ ਲਈ ਅਸੀਂ ਹੋਰ ਦੋ ਚਾਰ ਈ ਰਿਕਸ਼ੇ ਪਾ ਦਾਂਗੇ, ਜੋ ਪ੍ਰੋਡਕਸ਼ਨ ਤੇ ਡਿਪੈਂਡ ਕਰਦਾ, ਪ੍ਰੋਡਕਸ਼ਨ ਥੋੜ੍ਹੀ ਹੈ ਜਾਂ ਜਦੋਂ ਹੁਣ ਸੁਸਾਇਟੀ ਬਣ ਗਈ, ਕਿਸਾਨ ਜੁੜ ਗਏ, ਆਪ ਆਟੋਮੈਟਿਕਲੀ ਪ੍ਰੋਡਕਸ਼ਨ ਵੱਧ ਜਾਣੀ ਹੈ।
ਜਿਹਨਾਂ ਤੁਹਾਡੇ ਨਾਲ ਜੁੜਨਾ ਹੋਵੇ, ਕੀ ਤੁਸੀਂ ਆਪਦਾ ਕੋਈ ਨੰਬਰ ਦੇ ਸਕਦੇ ਹੋ?
ਹਾਂਜੀ, ਹਾਂਜੀ, 8147800001। 8147800001, ਇਹ ਨੰਬਰ ਹੈ।
ਹਾਂਜੀ।
ਸਾਡਾ ਜੈਵਿਕ ਔਰਗੈਨਿਕ ਨਾਂ ਤੇ ਵੈਬਸਾਈਟ ਬਣੀ ਹੋਈ ਹੈ, jaivikorganic.com। ਉਸ ਤੋਂ ਇਲਾਵਾ WhatsApp ਦਾ ਨੰਬਰ ਹੈ, ਹਾਈ ਲਿਖ ਕੇ ਭੇਜੋ, ਤੁਹਾਨੂੰ ਆਟੋਮੈਟਿਕਲੀ ਮੈਸੇਜ ਮਿਲ ਜੂਗਾ ਸਾਡੇ ਕੋਲ ਕਿਹੜੀ ਕਿਹੜੀ ਪ੍ਰੋਡਕਟ ਹੈ, ਕੈਟਾਲੌਗ ਖੁੱਲ ਜਾਏਗੀ। ਉਸ ਤੋਂ ਇਲਾਵਾ ਜਿਹੜੀ ਆਨਲਾਈਨ ਸ਼ਾਪਿੰਗ ਹੈਗੀ ਹੈ ਵੈਬਸਾਈਟ, ਮੀਸ਼ੋ ਹੋ ਗਈ, ਉਹ ਤੇ ਰਜਿਸਟਰਡ ਹੋ ਗਿਆ, ਐਮਾਜ਼ੋਨ ਤੇ ਜਾਂ ਬਾਕੀ ਚੀਜ਼ਾਂ ਤੇ, ਬਲਿੰਕਿਟ ਤੇ, ਇਹਨਾਂ ਤੇ ਹੁਣ ਅਸੀਂ ਕਰਾਂਗੇ।
ਇਹ ਜਾਣਕਾਰੀ ਕਿਸਾਨਾਂ ਨੂੰ ਬਹੁਤ ਘੱਟ ਹੁੰਦੀ ਹੈ, ਜਿਹੜੀ ਤੁਸੀਂ ਆਹ ਦੱਸੀ ਹੈ ਨਾ ਆਨਲਾਈਨ ਵਾਲੀਆਂ। ਚਲੋ, ਤੁਹਾਡਾ ਨੰਬਰ ਅਸੀਂ ਲਿਖ ਵੀ ਦੇਵਾਂਗੇ ਨਾਲ, ਜਿਹਨੇ ਜੇ ਕੋਈ ਜ਼ਰੂਰਤ ਹੋਈ ਤੁਹਾਨੂੰ ਕਾਲ ਕਰ ਲੈਣਗੇ।
ਜੀ, ਜੀ, ਜਦੋਂ ਮਰਜ਼ੀ ਸਰ।
ਠੀਕ ਹੈ, ਤੁਹਾਡਾ ਸਮਾਂ ਦੇਣ ਦਾ ਬਹੁਤ ਬਹੁਤ ਧੰਨਵਾਦ। ਤੁਸੀਂ
ਤੁਹਾਡਾ ਧੰਨਵਾਦ ਜੀ, ਤੁਸੀਂ ਕੰਮ ਲਈ ਵਧੀਆ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ। ਤੁਹਾਡਾ ਧੰਨਵਾਦ।
ਇਹ ਸਨ ਜਰਨੈਲ ਸਿੰਘ ਜੀ, ਜੋ ਔਰਗੈਨਿਕ ਖੇਤੀ ਕੰਨੀ ਆਪਣਾ ਵਾਧਾ ਕਦਮ ਵਧਾਇਆ ਵਾ। ਤੇ ਇਸੇ ਤਰ੍ਹਾਂ ਹੀ ਜੇ ਸਾਨੂੰ ਔਰਗੈਨਿਕ ਖੇਤੀ ਆਪਾਂ ਕਰਦੇ ਰਹੀਏ, ਇੱਕ ਚੰਗਾ ਬਿਜ਼ਨਸ, ਆਉਣ ਵਾਲੇ ਟਾਈਮ ਚੰਗਾ ਬਿਜ਼ਨਸ ਵੀ ਹੋ ਸਕਦਾ ਵਾ। ਤੇ ਅਸੀਂ ਆਪਦੀ ਖੁਰਾਕਾਂ ਚੰਗੀਆਂ ਖਾਵਾਂਗੇ, ਸਾਡੀ ਸਿਹਤਾਂ ਵੀ ਚੰਗੀਆਂ ਹੋਣਗੀਆਂ। ਇਹ ਕੁਝ ਕਹਿੰਦੇ ਸੀ, ਮਾਫੀ ਚਾਹੁੰਦੇ ਗਲਤ ਬੋਲ ਗਏ ਹੋਏ। ਫਿਰ ਕਿਸੇ ਵੀਡੀਓ 'ਚ ਮਿਲਦੇ ਹਾਂ। ਤੁਹਾਡਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਸਤਿ ਸ਼੍ਰੀ ਅਕਾਲ ਜੀ।